ਅੰਮ੍ਰਿਤਸਰ ਦਾ ਫੇਮਸ ਬ੍ਰੇਕਫਾਸਟ, ਅੱਛਾ, ਜਿਹੜੇ ਛੋਲੇ ਕੁਲਚੇ।
ਸਭ ਤੋਂ ਪਹਿਲਾਂ ਤਾਂ ਮੇਰਾ ਨਾਂ ਚੱਲਦਾ ਗੁਰਨਾਮ ਅੰਮ੍ਰਿਤਸਰੀਆ ਸਪੈਸ਼ਲ ਨਾਂ।
ਬਿਲਕੁਲ ਜੀ। ਹੂੰ
ਮੈਂ ਪੰਜ ਸਾਲ ਤੋਂ ਇੱਥੇ ਆ। ਸਰ, ਇਹ ਹੈਗੀ ਆ ਦੇਗ ਤਾਂਬੇ ਦੇ ਬਰਤਨ, ਠੀਕ।
ਹੂੰ ਤਾਂਬੇ ਦੇ ਬਰਤਨ, ਹਾਂਜੀ।
ਅਸੀਂ ਇਹਦੇ 'ਚ ਹੀ ਤਿਆਰ ਕਰਦੇ ਹਾਂ ਔਰ ਲੱਕੜ ਤੇ ਹੀ ਕਰਦੇ ਹਾਂ। ਕੋਈ ਇਹ ਨਹੀਂ ਵੀ ਗੈਸ ਤੇ ਕਰਨਾ ਜਾਂ ਕਿਤੇ ਕਰਨਾ, ਇਹ ਲੱਕੜ ਤੇ ਹੀ ਤਿਆਰ ਕਰਦੇ ਹਾਂ।
ਕਿਆ ਬਾਤ ਹੈ ਜੀ। ਹੂੰ
ਕੁਆਂਟਿਟੀ ਮੇਰੀ ਇਹ ਆ, ਹਰਾ ਪਿਆਜ਼ ਦੀ ਚਟਨੀ ਹੋਏਗੀ, ਨਾਲ ਪੁਦੀਨਾ ਹੋਏਗਾ, ਇਮਲੀ ਦੀ ਚਟਨੀ ਹੋਏਗੀ, ਨਾਲ ਆਲੂ ਮਿਕਸ ਹੋਣਗੇ।
ਹਾਂਜੀ।
ਟੇਸਟ ਸਭ ਤੋਂ ਬੈਸਟ ਹੋਊਗਾ ਚਟਨੀ ਦਾ ਸਾਡਾ।
ਅੱਜ ਤੁਹਾਨੂੰ ਆਪਾਂ ਦਿਖਾਉਣ ਲੈ ਕੇ ਆਏ ਆ ਜਿਹੜਾ ਕਿ ਅੰਮ੍ਰਿਤਸਰ ਦਾ ਫੇਮਸ ਬ੍ਰੇਕਫਾਸਟ, ਅੱਛਾ, ਜਿਹੜੇ ਛੋਲੇ ਕੁਲਚੇ। ਤੇ ਤੁਹਾਨੂੰ ਇੱਕ ਮੈਂ ਖਾਸ ਗੱਲ ਦੱਸ ਦਿੰਦਾ, ਜਿਹੜੇ ਛੋਲੇ ਕੁਲਚੇ ਤੁਹਾਨੂੰ ਅੰਮ੍ਰਿਤਸਰ ਨਹੀਂ, ਤੁਹਾਨੂੰ ਲੁਧਿਆਣੇ ਵਿੱਚ ਦਿਖਾਊਂਗਾ, ਪਰ ਜਿਹੜਾ ਟੇਸਟ ਆ ਜਿਹੜਾ ਬਿਲਕੁਲ ਕੀ ਅੰਮ੍ਰਿਤਸਰ ਵਰਗਾ ਟੇਸਟ ਆਊਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਜਿਹੜਾ ਮਸ਼ਹੂਰ ਬ੍ਰੇਕਫਾਸਟ ਅੰਮ੍ਰਿਤਸਰ ਦਾ ਲੁਧਿਆਣੇ ਦੇ ਵਿੱਚ ਅੰਮ੍ਰਿਤਸਰੀ ਛੋਲੇ ਕੁਲਚੇ। ਤੁਹਾਨੂੰ ਅੰਕਲ ਨਾਲ ਮਿਲਾਵਾਂਗੇ, ਜਾਣਾਂਗੇ ਵੀ ਕਿੰਨਾ ਟਾਈਮ ਹੋ ਗਿਆ ਇੱਥੇ ਦੁਕਾਨ ਖੋਲ੍ਹੇ ਨੂੰ ਤੇ ਜਿਹੜਾ ਸਵਾਦ ਹੈ ਉਹ ਅੰਮ੍ਰਿਤਸਰ ਵਰਗਾ ਹੈ, ਕਿਉਂਕਿ ਜਿਹੜਾ ਸਵਾਦ ਹੈ ਚਟਨੀ ਕਰਕੇ ਜ਼ਰੂਰ ਬਣਦਾ ਹੁੰਦਾ। ਤਾਂ ਸਾਡੇ ਨਾਲ ਅੰਕਲ ਜੀ ਹੁੰਦੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੈ ਜੀ, ਵਧੀਆ ਜੀ।
ਤੇ ਅੰਕਲ, ਜਿਹੜਾ ਕਹਿ ਲਓ ਅੰਮ੍ਰਿਤਸਰ ਦਾ ਮਸ਼ਹੂਰ ਜਿਹੜਾ ਨਾਸ਼ਤਾ ਲੁਧਿਆਣੇ ਵਿੱਚ ਲੈ ਕੇ ਆਏ ਹੋਏ ਹੋ, ਕਿੰਨਾ ਕੁ ਟਾਈਮ ਹੋ ਗਿਆ ਇੱਥੇ ਲਿਆਂਦੇ ਨੂੰ ਆਪਾਂ?
ਹਾਂਜੀ ਹਾਂਜੀ ਹਾਂਜੀ। ਸਾਨੂੰ ਇੱਥੇ ਹੋ ਗਿਆ ਜੀ ਪੰਜ ਸਾਲ ਹੋ ਗਏ ਜੀ।
ਹੂੰ
ਸਭ ਤੋਂ ਪਹਿਲਾਂ ਤਾਂ ਮੇਰਾ ਨਾਂ ਚੱਲਦਾ ਗੁਰਨਾਮ ਅੰਮ੍ਰਿਤਸਰੀਆ ਸਪੈਸ਼ਲ ਨਾਂ।
ਬਿਲਕੁਲ ਜੀ। ਹੂੰ
ਮੈਂ ਪੰਜ ਸਾਲ ਤੋਂ ਇੱਥੇ ਐਰਗਰੀ ਹਾਂ। ਸਾਨੂੰ ਪੰਜ ਸਾਲ ਹੋ ਗਏ ਇੱਥੇ ਕੰਮ ਕਰਦੇ ਹਾਂ। ਸਾਡਾ ਹਰ ਚੀਜ਼ ਜਿਹੜੀ ਅੰਮ੍ਰਿਤਸਰ ਤੋਂ, ਮਸਾਲੇ ਬਲੋਕ ਅਸੀਂ ਅੰਮ੍ਰਿਤਸਰ ਤੋਂ ਕਰਦੇ ਹਾਂ, ਲੱਕੜ ਬਲੋਕ ਅਸੀਂ ਅੰਮ੍ਰਿਤਸਰ ਤੋਂ ਕਰਦੇ ਹਾਂ, ਹਰ ਚੀਜ਼ ਅਸੀਂ ਅੰਮ੍ਰਿਤਸਰ ਤੋਂ ਬਲੋਕ ਕਰਦੇ ਹਾਂ।
ਹੂੰ ਯਾਨੀ ਕਿ ਅੰਕਲ ਜਿੱਦਾਂ ਕਹਿ ਲਓ ਜਿਹੜਾ ਕੁਲਚੇ ਹੁੰਦੇ ਆ ਨਾ, ਇਹ ਜਦੋਂ ਅੰਮ੍ਰਿਤਸਰ ਜਿਹੜੇ ਕਹਿ ਲਓ ਜਦੋਂ ਤੰਦੂਰ 'ਚ ਲੱਗਦੇ ਨੇ, ਐਂ ਜਦੋਂ ਮੱਠੀ ਮੱਠੀ ਸੇਕ ਦੇ ਉੱਤੇ ਕੁਲਚਾ ਪੱਕਦਾ ਫੇਰ ਹੀ ਇਹਦਾ ਸਵਾਦ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਲੱਕੜ ਆਪਾਂ ਲੱਕੜ ਵਾਲਾ ਯੂਜ਼ ਕਰਦੇ ਕਿ ਅੱਜ ਕੱਲ੍ਹ ਬਹੁਤ ਟੈਕਨੋਲੋਜੀ ਯੂਜ਼ ਆਈ ਜਾਂਦੀ ਹੈ ਵੀ ਬਿਜਲੀ ਵਾਲੇ ਵਰਤੇ ਜਾਂਦੇ।
ਨਹੀਂ ਜੀ, ਅਸੀਂ ਟੈਕਨੋਲੋਜੀ ਦੇ ਨਾਲ ਨਹੀਂ ਚੱਲਦੇ, ਅਸੀਂ ਆਪਣੇ ਤਰੀਕੇ ਨਾਲ ਚੱਲਦੇ ਹਾਂ।
ਹੂੰ ਹਾਂ
ਜੋ ਟੈਕਨੋਲੋਜੀ ਦਾ ਟੇਸਟ ਉਹਦਾ ਟੇਸਟ ਨਹੀਂ ਹੈਗਾ, ਉਹ ਗੈਸ ਦਾ ਟੇਸਟ ਨਹੀਂ ਹੈਗਾ।
ਹਾਂਜੀ।
ਲੱਕੜ ਅਸੀਂ ਵਰਤਦੇ ਹਾਂ ਤੰਦੂਰੀ, ਉਹ ਦੂਜੀ ਕਿੱਕਰ ਮੁੱਢੀ, ਕਿੱਕਰ ਦੀ ਮੁੱਢੀ ਦੇਸੀ ਵਰਤਦੇ ਅਸੀਂ, ਹੋਰ ਕੋਈ ਲੱਕੜ ਕੋਲਾ ਨਹੀਂ, ਦੂਜਾ ਨਹੀਂ ਵਰਤਦੇ, ਕਿੱਕਰ ਨਹੀਂ, ਉਹ ਦੂਜੀ ਟਾਹਲੀ ਨਹੀਂ, ਸਫੈਦਾ ਨਹੀਂ ਵਰਤਦੇ।
ਅੱਛਾ ਜੀ।
ਸਿਰਫ ਮੇਰੇ ਕੋਲ ਦੇਸੀ ਕਿੱਕਰ ਹੀ ਮਿਲੇਗੀ ਤੁਹਾਨੂੰ।
ਹੂੰ ਹੂੰ
ਜਿੱਥੇ ਮੇਰੇ ਸਟਾਲ 'ਤੇ ਜਾਓਗੇ ਜਾਂ ਮੇਰੀ ਕੈਟਰਿੰਗ ਦਾ ਕੰਮ ਆ, ਉੱਥੇ ਵੀ ਤੁਹਾਨੂੰ ਸਾਰੀ ਕਿੱਕਰ ਦੇਸੀ ਮਿਲੇਗੀ।
ਕਿਆ ਬਾਤ ਹੈ ਅੰਕਲ। ਇੱਕ ਵਾਰ ਮੈਨੂੰ ਆਓ ਨਾਲ ਚੱਲਦੇ ਹਾਂ ਆਪਾਂ, ਹਨਾ, ਦਿਖਾਓ ਇੱਕ ਵਾਰੀ ਵੀ ਜਿਹੜੇ ਛੋਲੇ ਨੇ, ਜਿਹੜੀ ਚਟਨੀ ਹੈ, ਕਿਉਂਕਿ ਅੰਮ੍ਰਿਤਸਰ ਜਿਹੜੇ ਛੋਲੇ ਕੁਲਚੇ ਨੇ ਚਟਨੀ ਕਰਕੇ ਜ਼ਿਆਦਾ ਮਸ਼ਹੂਰ ਨੇ, ਜਦੋਂ ਤੱਕ ਚਟਨੀ ਦਾ ਸਵਾਦ ਨਹੀਂ ਨਾ ਆਉਂਦਾ।
ਸਰ, ਜਿਹੜੇ ਲੋਕਲ ਨਾਲ ਲਾਉਂਦੇ ਆ ਨਾ, ਉਹ ਲਾਲ ਮਿਰਚ ਤੇ ਲੂਣ ਵਰਤ ਕੇ ਵੇਚੇ ਜਾਂਦੇ ਆ।
ਹੂੰ ਬਿਲਕੁਲ।
ਮੈਂ ਬਿਲਕੁਲ ਕੁਆਂਟਿਟੀ 'ਤੇ ਚੱਲਦਾ।
ਹੂੰ
ਕੁਆਂਟਿਟੀ ਮੇਰੀ ਇਹ ਆ, ਆ ਫੜੀਏ, ਕੁਆਂਟਿਟੀ ਮੇਰੀ ਇਹ ਆ, ਹਰਾ ਪਿਆਜ਼ ਦੀ ਚਟਨੀ ਹੋਏਗੀ, ਨਾਲ ਪੁਦੀਨਾ ਹੋਏਗਾ, ਇਮਲੀ ਦੀ ਚਟਨੀ ਹੋਏਗੀ, ਨਾਲ ਆਲੂ ਮਿਕਸ ਹੋਣਗੇ।
ਹਾਂਜੀ।
ਟੇਸਟ ਸਭ ਤੋਂ ਬੈਸਟ ਹੋਊਗਾ ਚਟਨੀ ਦਾ ਸਾਡਾ। ਉਸ ਪੋਕਾਂ ਵਾਲੀ ਹਰੇ ਪਿਆਜ਼ ਦੀ ਚਟਨੀ।
ਭੋਕਾਂ ਵਾਲੀ ਚਟਨੀ ਬਣਾਈ ਹੋਈ ਆ ਘਰੇ ਪਿਆਜ਼ਾਂ ਵਾਲੀ।
ਹਾਂਜੀ ਹਾਂਜੀ ਹਾਂ
ਆਓ ਦੇਖਦੇ ਆ ਨਾ ਵੀ ਜਦੋਂ ਵੇਖਾਂਗੇ ਫੇਰ ਹੀ ਪਤਾ ਲੱਗੂ ਵੀ ਅਸਲ 'ਚ ਗੱਲਬਾਤ ਕਿਸ ਹਿਸਾਬ ਨਾਲ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਤੇ ਅੰਕਲ ਇਸ ਤੋਂ ਇਲਾਵਾ ਹੋਰ ਆਪਣੇ ਕੋਲ ਕੀ ਹੁੰਦਾ?
ਹੋਰ ਹੁੰਦਾ ਲੱਛਾ ਪਰੌਂਠਾ।
ਲੱਛਾ ਪਰੌਂਠਾ, ਇਹ ਤਾਂ ਇਹ ਸ਼ਹਿਰੀ ਡਿਸ਼ ਆ ਗਈ ਵੈਸੇ ਨਾ ਲੱਛਾ ਪਰੌਂਠਾ।
ਹਾਂਜੀ, ਉਹ ਹਾਂਜੀ, ਨਹੀਂ, ਇਹ ਸਾਡੇ ਅੰਮ੍ਰਿਤਸਰ ਦੀ ਦੇਸੀ ਹੈ ਵੀ, ਇਹ ਵੀ ਅਸੀਂ ਅੰਮ੍ਰਿਤਸਰ ਤੋਂ ਯੂਜ਼ ਕਰਦੇ ਹਾਂ।
ਹੂੰ ਹੂੰ
ਹਰ ਚੀਜ਼, ਆਟਾ ਉਟਾ ਸਾਡਾ ਸਾਰਾ ਉਧਰ ਤੋਂ ਹੀ ਹੁੰਦਾ।
ਵੀਰੇ ਦਿਖਾਓ ਮੈਨੂੰ ਹਨਾ ਵੀ ਕੀ ਛੋਲੇ ਕਿੱਦਾਂ ਤਿਆਰ ਕੀਤੇ ਜਾਂਦੇ ਨੇ, ਮਾਵਾਂ ਦੀ ਦਾਲ ਕਿਸ ਹਿਸਾਬ ਦੀ ਬਣੀ ਹੁੰਦੀ ਆ।
ਸਰ, ਇਹ ਹੈਗੀ ਆ ਦੇਗ ਤਾਂਬੇ ਦੇ ਬਰਤਨ ਵਿੱਚ, ਠੀਕ।
ਹੂੰ ਤਾਂਬੇ ਦੇ ਬਰਤਨ, ਹਾਂਜੀ।
ਅਸੀਂ ਇਹਦੇ 'ਚ ਹੀ ਤਿਆਰ ਕਰਦੇ ਹਾਂ ਔਰ ਲੱਕੜ ਤੇ ਹੀ ਕਰਦੇ ਹਾਂ। ਕੋਈ ਇਹ ਨਹੀਂ ਵੀ ਗੈਸ ਤੇ ਕਰਨਾ ਜਾਂ ਕਿਤੇ ਕਰਨਾ, ਇਹ ਲੱਕੜ ਤੇ ਹੀ ਤਿਆਰ ਕਰਦੇ ਹਾਂ।
ਕਿਆ ਬਾਤ ਹੈ ਜੀ। ਹੂੰ
ਇਹ ਹੈ ਕਿ ਤਾਂਬੇ ਦੇ ਵਿੱਚ ਦਾਲ ਬਣਦੀ ਆ।
ਮੱਠੀ ਮੱਠੀ ਸੇਕ ਤੇ ਹਨਾ।
ਹਾਂ, ਮੱਠੀ ਮੱਠੀ ਅੱਗੇ।
ਕਿਆ ਬਾਤ ਹੈ ਜੀ। ਇੱਕ ਵਾਰੀ ਚਲਾ ਕੇ ਵਿਖਾ ਦਿਓ ਨਾ ਮੈਨੂੰ ਵੀ। ਇਹ ਕਿੰਨਾ ਕੁ ਟਾਈਮ ਲੈ ਲੈਂਦੀ ਅੰਕਲ ਬਣਨ ਵਾਸਤੇ, ਯਾਨੀ ਕਹਿ ਲਓ
ਇਹ ਪੰਜ ਛੇ ਘੰਟੇ ਲੈ ਲੈਂਦੀ ਹੈ ਜੀ।
ਪੰਜ ਛੇ ਘੰਟੇ, ਯਾਨੀ ਕਿ ਇਹਨੂੰ ਵੀ ਸਿੱਕਸਾ ਹੂੰ ਇਹਨੂੰ ਲਾ ਕੇ ਭੁੱਲਣਾ ਪੈਂਦਾ ਨਾ ਇੱਕ ਵੀ ਬਸ ਹਾਂ ਕੜੀ ਜਾਵੇ।
ਹਾਂਜੀ, ਹਾਂ, ਮੱਠੀ ਮੱਠੀ ਅੱਗ ਤੇ ਤਾਂਬੇ ਦੇ ਬਰਤਨ 'ਚ ਬਣਦੀ ਰਹਿਣੀ ਆ, ਬਸ ਭੁੱਲ ਜਾਈਦਾ ਜੀ ਬਸ। ਹਾਂਜੀ ਹਾਂਜੀ ਹਾਂਜੀ।
ਤੇ ਮੈਨੂੰ ਛੋਲੇ ਵੀ ਦਿਖਾ ਦਿਓ ਇੱਕ ਵਾਰੀ, ਕਿਉਂਕਿ ਗੱਲ ਆਪਾਂ ਕਰ ਰਹੇ ਹਾਂ ਜਿਹੜਾ ਨਾਸ਼ਤਾ, ਛੋਲੇ ਕੁਲਚੇ, ਤੇ ਛੋਲੇ ਨਾ ਵਿਖਾਈਏ ਇਦਾਂ ਕਿੱਦਾਂ ਹੋ ਸਕਦਾ।
ਸਰ ਸਰ ਇਹ ਮੇਰੀ ਹੈ ਹਰੇ ਪਿਆਜ਼ ਦੀ ਚਟਣੀ।
ਕਿਆ ਬਾਤ ਹੈ ਜੀ। ਇਹ ਚ ਮੇਰੇ ਪ੍ਰੋਪਰ ਤਰੀਕੇ ਨਾਲ ਪਿਆਜ਼ ਭੂਕਾਂ ਪਾ ਕੇ ਧਨੀ।
ਹਾਂਜੀ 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 ਹਾਂਜੀ, ਇਹ ਪ੍ਰੋਪਰ ਤਿਆਰ ਹੈ। ਇਹ ਲਓ ਜੀ।
ਓਏ ਹੋਏ ਹੋਏ, ਛੋਲੇ ਵਿਖਾ ਦਿਓ ਇੱਕ ਵਾਰੀ। ਇਹ ਕਿੱਦਾਂ ਕਿ ਤੜਕੇ ਵਾਲੇ ਛੋਲੇ ਹੁੰਦੇ ਜੀ?
ਨਹੀਂ, ਇਹ ਤੜਕੇ ਤੋਂ ਬਿਨਾਂ ਪਿਆਜ਼ ਤੋਂ ਤੇ ਔਰ ਬਿਨਾਂ ਤੜਕੇ,
ਹੂੰ ਬਿਨਾਂ ਪਿਆਜ਼ ਤੇ ਬਿਨਾਂ ਤੜਕੇ ਤੋਂ।
ਬਿਨਾਂ ਤੜਕੇ।
ਇਹ ਕਿੱਦਾਂ ਯਾਨੀ ਕਿ ਉਹ ਜਿਹੜੇ ਸੁੱਕੇ ਮਸਾਲੇ ਪਾ ਕੇ ਸਾਰੇ ਤਰੀਕੇ ਨਾਲ ਬਣਾ ਜਿੱਦਾਂ।
ਹਾਂਜੀ, ਸੁੱਕੇ ਮਸਾਲੇ
ਓਏ ਹੋਏ ਹੋਏ, ਕਿਆ ਬਾਤ ਹੈ ਜੀ।
ਛੋਲੇ ਆ ਜੀ। ਇਹ ਬਿਨਾਂ ਪਿਆਜ਼ ਤੋਂ, ਬਿਨਾਂ ਟਮਾਟਰ ਤੋਂ, ਬਿਨਾਂ ਲਸਣ ਤੋਂ ਰੈਡੀ ਹੁੰਦੇ ਆ ਜੀ।
ਹੂੰ ਕਿਆ ਬਾਤ ਹੈ। ਇੱਕ ਵਾਰੀ ਚਲਾ ਕੇ ਵਿਖਾ ਦਿਓ ਨਾ। ਇਹ ਵੀ ਅੰਕਲ ਕਿੱਦਾਂ ਮੀਨਸ ਤੰਦੂਰ ਤੇ ਹੀ ਪੱਕਦੇ ਨੇ, ਲੱਕੜ ਤੇ? ਵੇਖ ਸਕਦੇ ਹੋ ਵੀ ਕਿਆ ਜ਼ਬਰਦਸਤ ਪ੍ਰੋਪਰ ਇਦਾਂ ਪਤਲੇ ਪਤਲੇ ਨਹੀਂ ਹੈ ਨਾ, ਗ੍ਰੇਵੀ ਟਾਈਪ।
ਹਾਂ, ਪਤਲੇ ਪਤਲੇ ਗ੍ਰੇਵੀ ਟਾਈਪ।
ਮੈਨੂੰ ਕੁਲਚਾ ਵੀ ਕੁਲਚਾ ਵੀ ਵਿਖਾਓ ਇੱਕ ਵਾਰੀ ਵੀ।
ਹਾਂਜੀ,
ਕੁਲਚਾ ਕਹਿ ਲਓ, ਕੁਲਚੇ ਕਰਕੇ ਹੁਣ ਜਿਹੜੀ ਆਪਾਂ ਚਟਨੀ ਵੀ ਵੇਖ ਲਈ ਆ, ਛੋਲੇ ਵੀ ਵੇਖ ਲਏ ਨੇ, ਹੁਣ ਇੱਕ ਵਾਰੀ ਜੇ ਕੁਲਚਾ ਵਿਖਾਓ ਨਾ।
ਹੂੰ ਠੀਕ। ਵੇਖੋ ਜੀ, ਇਹ ਅੰਮ੍ਰਿਤਸਰੀ ਨਾਨ ਆ।
ਹਾਂਜੀ,
ਇਹ ਹੈ ਜੀ ਅੰਮ੍ਰਿਤਸਰੀ ਨਾਨ, ਬਿਲਕੁਲ ਰੈਡੀ ਹੈ ਜੀ।
ਓਏ ਹੋਏ, ਕਿਆ ਬਾਤ ਹੈ ਜੀ।
ਦੇਖੋ ਜੀ, ਕ੍ਰਿਸਪੀ, ਬਿਲਕੁਲ ਕ੍ਰਿਸਪੀ। ਇੱਕ ਲੱਛਾ ਪਰੌਂਠਾ ਲਵਾ ਯਾਰ।
ਤੇ ਹੁਣ ਮੈਨੂੰ ਇੱਕ ਵਾਰੀ ਜਿਹੜੇ ਮਾਵਾਂ ਦੀ ਦਾਲ ਨਾਲ ਲੱਛਾ ਪਰੌਂਠਾ ਹੁੰਦਾ, ਇੱਕ ਵਾਰੀ ਉਹ ਵੀ ਵਿਖਾਇਓ। ਅੱਛਾ, ਨਾਲ ਇਹਦੇ ਨਾਲ ਮੱਖਣ ਦਿੱਤਾ ਜਾਂਦਾ।
ਉਹ ਵੇਰਕਾ ਦਾ ਮੱਖਣ ਕੁਆਂਟੀਟੀ।
ਕਿਆ ਬਾਤ ਹੈ ਜੀ। ਯਾਨੀ ਕਿ ਕੁਆਲਿਟੀ ਵੀ ਹੈ, ਕੁਆਂਟੀਟੀ ਵੀ ਹੈ, ਮਤਲਬ ਪ੍ਰੋਪਰ ਜਿਹੜਾ ਆਊਗਾ ਰੱਜ ਕੇ ਜਾਂਦਾ ਨਾ ਇੱਕ ਵਾਰੀ।
ਬਸ ਜੀ ਬਸ। ਲੱਖਾਂ ਹੀ ਪਰੌਂਠਾ।
ਅੰਕਲ ਇੱਕ ਵਾਰੀ ਮੈਨੂੰ ਵੈਰਾਈਟੀ ਦੱਸ ਦਿਓ ਆਪ ਨੂੰ ਕਿਹੜੀ ਕਿਹੜੀ ਤਰ੍ਹਾਂ ਦੀ ਹੁੰਦੀ ਹੈ ਤੇ ਉਹਦਾ ਰੇਟ ਵੀ ਦੱਸ ਦਿਓ ਨਾ।
ਠੀਕ ਹੈ ਜੀ। ਵੈਰਾਈਟੀ ਆ ਸਾਡਾ ਜੀ, ਮਿਕਸ ਨਾਨ ਪੰਜਾਹ ਰੁਪਏ ਦਾ ਜੇ, ਪਨੀਰ ਵਾਲਾ ਨਾਨ ਸੱਤਰ ਰੁਪਏ ਦਾ ਜੇ, ਤੇ ਡਰਾਈ ਫਰੂਟ ਨਾਨ ਨੱਬੇ ਰੁਪਏ ਦਾ, ਤੇ ਦੇਸੀ ਘਿਓ ਦਾ ਲੱਛੇ ਵਾਲਾ ਪਰੌਂਠਾ ਸੱਠ ਰੁਪਏ ਦਾ ਜੇ, ਤੇ ਪੈਂਤੀ ਰੁਪਏ ਦੀ ਲੱਸੀ ਜੇ, ਤੇ ਸੱਤਰ ਰੁਪਏ ਦਾ ਆਟੇ ਵਾਲਾ, ਪਿਓਰ ਆਟੇ ਵਾਲਾ।
ਹੂੰ ਅੱਛਾ ਜੀ। ਹੂੰ ਕਿਆ ਬਾਤ ਹੈ ਜੀ। ਠੀਕ ਹੈ ਜੀ। ਤੇ ਸਭ ਤੋਂ ਜ਼ਰੂਰੀ ਗੱਲ, ਇਹਨੂੰ ਖਾਣ ਵਾਸਤੇ ਆਉਣਾ ਕਿੱਥੇ ਪਏਗਾ, ਲੋਕੇਸ਼ਨ ਦੱਸ ਦਿਓ ਆਪਣੀ।
ਹਾਂਜੀ, ਲੋਕੇਸ਼ਨ ਸਾਡੀ ਹੈਗੀ ਹੈ ਜੀ ਦਾਣਾ ਮੰਡੀ, ਬਹਾਦਰ ਕੇ ਰੋਡ, ਜੈਨ ਸਕੂਲ ਨਜ਼ਦੀਕ, ਜਲੰਧਰ ਬਾਈਪਾਸ।
ਹੂੰ ਤੇ ਟਾਈਮਿੰਗਸ ਕੀ ਕੁਛ ਹੈਗੀਆਂ ਜੀ ਆਪਣੇ?
ਟਾਈਮਿੰਗ ਸਵੇਰੇ ਸੱਤ ਤੋਂ ਪੰਜ ਵਜੇ ਤੱਕ ਹੈ ਜੀ।
ਤਾਂ ਆਪਣੇ ਲੱਛੇ ਪਰੌਂਠੇ ਦੀ ਤੇ ਜਿਹੜੀ ਛੋਲੇ ਕੁਲਚੇ ਦੀ ਜਿਹੜੀ ਨਾਨ ਦੀ ਪਲੇਟ ਬਣ ਕੇ ਤਿਆਰ ਹੋ ਚੁੱਕੀ ਸੀ। ਜਿਹੜਾ ਲੱਛਾ ਪਰੌਂਠਾ ਵੇਖ ਸਕਦੇ ਹੋ ਕਿੱਦਾਂ ਚੰਗੀ ਤਰ੍ਹਾਂ ਕ੍ਰਿਸਪ ਕੀਤਾ ਹੋਇਆ, ਇਹਦੀ ਲੇਅਰਸ ਵੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਪ੍ਰੋਪਰ ਕ੍ਰਿਸਪੀਨੈਸ ਹੈਗਾ ਇਹਦੇ ਅੰਦਰ। ਤੇ ਇਹਦੇ ਦਾਲ ਦੇ ਅੰਦਰ ਵੀ ਇਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਘਿਓ ਵਗੈਰਾ ਪਾ ਕੇ ਇਹਦੇ ਨਾਲ ਚਟਨੀ ਆ। ਆਓ ਟਰਾਈ ਕਰਦੇ ਹਾਂ, ਦੱਸਦੇ ਤੁਹਾਨੂੰ ਕਿੱਦਾਂ ਦਾ ਹੈਗਾ ਅਸਲ ਦੇ ਵਿੱਚ। ਤੇ ਤੁਹਾਨੂੰ ਲੋਕੇਸ਼ਨ ਵੀ ਦੱਸ ਦਾਂਗੇ ਐਂਡ ਤੇ ਵੀਡੀਓ ਤੇ ਵੀ ਤੁਸੀਂ ਖਾਣ ਵਾਸਤੇ ਇਹਨੂੰ ਆਉਣਾ ਕਿੱਥੇ ਹੈਗਾ। ਤਾਂ let's have a bite. ਓਏ ਹੋਏ, ਇੰਨਾ ਜ਼ਬਰਦਸਤ ਕ੍ਰਿਸਪ ਹੈ ਇਹਦੇ ਅੰਦਰ, ਮੇਰਾ ਦਿਲ ਕਰ ਰਿਹਾ ਮੈਂ ਇਹਦੀ ਤਾਰੀਫ ਕਰੀ ਜਾਵਾਂ, ਪਰ ਇੰਨਾ ਜ਼ਬਰਦਸਤ ਹੈ ਕਿ ਦਾਲ ਪ੍ਰੋਪਰ ਚਲੋ ਵੀ ਪਤਾ ਲੱਗ ਰਿਹਾ ਵੀ ਕੜੀ ਹੋਈ ਹੈ ਜਿਹੜੀ ਮੱਠੇ ਮੱਠੇ ਸੇਕ ਉੱਤੇ। ਤੇ ਤੁਹਾਨੂੰ ਮੈਂ ਨਾਲ ਵੀ ਦਿਖਾਊਂਗਾ, ਬਟਰ ਖੋਲ੍ਹ ਲਈਏ, ਨਾਲ ਆਪਾਂ ਬਟਰ ਜ਼ਰੂਰ ਪਾਵਾਂਗੇ। ਤੇ ਦਿੱਤਾ ਤਾਂ ਇਹਨਾਂ ਨੇ ਬਟਰ ਜਿਹੜਾ ਲੱਗ ਚੁੱਕਿਆ। ਤੇ ਆਪਾਂ ਤੁਹਾਨੂੰ ਇਹ ਵੀ ਟਰਾਈ ਦੱਸਾਂਗੇ ਵੀ ਕਿੱਦਾਂ ਦਾ ਹੈਗਾ। ਤੁਸੀਂ ਇਹਦੀ ਵੀ ਕ੍ਰਿਸਪੀਨੈਸ ਚੈੱਕ ਕਰ ਸਕਦੇ ਹੋ ਵੀ ਕਿੰਨਾ ਜ਼ਬਰਦਸਤ ਇਹਦਾ ਕ੍ਰਿਸਪ ਹੈਗਾ। ਤੇ ਇਹਦੇ ਅੰਦਰ ਫਿਲਿੰਗ ਤੁਸੀਂ ਦੇਖ ਸਕਦੇ ਹੋ ਵੀ ਪ੍ਰੋਪਰ ਫਿਲਿੰਗ ਕੀਤੀ ਹੋਈ ਹੈ, ਲੇਅਰਿੰਗ ਕੀਤੀ ਹੋਈ ਹੈ ਇਹਦੀ। ਤੇ ਇਹਨੂੰ ਮੱਖਣ ਦੇ ਵਿੱਚ ਡਿਪ ਕਰਕੇ ਨਾਲ ਲਾਵਾਂਗੇ ਚਟਨੀ, ਕਿਉਂਕਿ ਜੇ ਆਪਾਂ ਚਟਨੀ ਨਾ ਲਾਈ ਤਾਂ ਫਿਰ ਨਾਨ ਛੋਲੇ ਕਾਹਦੇ ਹੋਏ। ਤਾਂ let's have a bite again. ਹੂੰ ਹੂੰ ਕਿਆ ਟੇਸਟ ਹੈ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰੋ, ਜਿਹੜਾ ਪ੍ਰੋਪਰ ਆਥੈਂਟਿਕ ਟੇਸਟ ਹੈਗਾ ਕਿ ਅੰਮ੍ਰਿਤਸਰੀ ਟੇਸਟ। ਤੇ ਲੋਕੇਸ਼ਨ ਤੁਹਾਨੂੰ ਵੀਡੀਓ ਵਿੱਚ ਦੱਸ ਦਾਂਗੇ, ਵੀਡੀਓ ਨਾਲ ਜੁੜੇ ਰਹੋ। ਤੇ ਇੱਦਾਂ ਦੀ ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.